ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਮੋਟਰ ਡਿੱਗੀ ਹੋਈ ਕੱਢਣ ਆਏ ਆ ਨੇ, ਮਸ਼ੀਨ ਦੇ ਬ੍ਰੇਕ ਫੇਲ ਹੋ ਕੇ ਤਾਰ ਟੁੱਟ ਗਈ ਸੀ ਮਸ਼ੀਨ ਦੀ। ਤੇ ਦੱਸਦੇ ਆ ਤੁਹਾਨੂੰ ਸਾਰਾ ਕੁਝ ਵੀ ਕੀ ਗੱਲ ਬਣ ਗਈ ਤੇ ਕਿਹੜੇ ਪਿੰਡ ਵਿੱਚ ਆਏ ਆ ਆਪਾਂ। ਤੇ ਪਹਿਲਾਂ ਪਾਉਣੇ ਆ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਾਂ ਆਏ ਆ ਜੀ ਪਿੰਡ ਮੋਮ ਗਹਿਲਾਂ, ਜੋ ਕਿ ਮਹਿਲ ਕਲਾਂ ਦੇ ਨੇੜੇ ਹੈ ਜੀ ਤੇ ਜ਼ਿਲ੍ਹਾ ਬਰਨਾਲੇ ਦੇ ਵਿੱਚ ਹੈ ਜੀ। ਬਾਈ ਜੀ ਹੁਣੀ ਮੋਟਰ ਆਪਦੀ ਪਾ ਰਹੇ ਸੀ ਜੀ ਤੇ ਮਸ਼ੀਨ ਦੀ ਤਾਰ ਆ ਜਿਹੜੀ, ਬ੍ਰੇਕਾਂ ਜਿਹੜੀਆਂ ਹੁੰਦੀਆਂ, ਆਪਾਂ ਅਕਸਰ ਹੀ ਮਸ਼ੀਨ ਦੀਆਂ ਜਿਹੜੀਆਂ ਬ੍ਰੇਕਾਂ ਵਾ ਉਹ ਚੈੱਕ ਕਰਕੇ ਜ਼ਰੂਰ ਉਹ ਮੋਟਰ ਪਾਇਆ ਕਰੋ। ਬਾਈ ਜੀ ਹੁਣੀ ਮੋਟਰ ਪਾ ਰਹੇ ਸੀ, ਜਦੋਂ ਬ੍ਰੇਕਾਂ ਲਾਈਆਂ ਤਾਂ ਬ੍ਰੇਕ ਵਾਲਾ ਜਿਹੜਾ ਆਪਣਾ ਲੀਵਰ ਹੁੰਦਾ ਵਾ, ਜਿੱਥੇ ਜਾ ਕੇ ਮੋਟਰ ਉਹ ਬ੍ਰੇਕ ਲੱਗਦੇ ਆ, ਕੰਮ ਕਰਦੇ ਆ, ਉਹ ਲੀਵਰ ਫ੍ਰੀ ਹੋ ਗਿਆ ਜੀ। ਲੀਵਰ ਫ੍ਰੀ ਹੋਣ ਦੇ ਕਾਰਨ ਉਹ ਮਸ਼ੀਨ ਦੀ ਤਾਰ ਡਰਮ ਤੋਂ ਧੜਕ ਕੇ ਸਾਰੀ ਪੱਟੀ ਗਈ ਤੇ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ। ਤਿੰਨ ਸੌ ਫੁੱਟ ਡੂੰਘਾ ਬਾਈ ਜੀ ਉਹਨਾਂ ਦਾ ਬੋਰ ਸੀ, ਆਪਾਂ ਮੋਟਰ ਕੱਢ ਰਹੇ ਹਾਂ ਜੀ। ਤੇ ਹੁਣ ਅੱਜ ਕੱਲ੍ਹ ਜੀ ਸੀਜ਼ਨ ਚੱਲ ਰਿਹਾ ਆਪਣਾ, ਹਰ ਇੱਕ ਕਿਸਾਨ ਭਰਾ ਨੂੰ ਤੇਜ਼ੀ ਆ, ਹਰ ਇੱਕ ਮਿਸਤਰੀ ਨੂੰ ਤੇਜ਼ੀ ਹੈ ਜੀ। ਆਪਾਂ ਨੂੰ ਵੀ ਹੁੰਦਾ ਵੀ ਛੇਤੀ ਆਪਾਂ ਗਾਂਹ ਦੀ ਗਾਂਹ ਆਪਦਾ ਕੰਮ ਕਰਦੇ ਤੁਰੇ ਚੱਲੀਏ ਵੀ ਆਪਾਂ ਨਾ ਟਾਈਮ ਦੀ ਬਚਤ ਹੋ ਸਕੇ। ਪਰ ਜਿੰਨੇ ਵੀ ਕਿਸਾਨ ਭਰਾ ਜਾਂ ਜਿੰਨੇ ਵੀ ਮਿਸਤਰੀ ਵੀਰ ਆਪਣੇ ਮੋਟਰਾਂ ਕੱਢਦੇ ਆ ਜੀ, ਇਹ ਜ਼ਰੂਰ ਆਪਦੀਆਂ ਮਸ਼ੀਨਾਂ ਦਾ ਮੇਰਾ ਵੀਰ, ਚਲੋ ਨਵੀਂ ਮਸ਼ੀਨਰੀ ਦਾ ਵੱਖਰੀ ਗੱਲ ਆ, ਨਵੀਂ 'ਚ ਵੀ ਵੀਰੇ ਖਰਾਬੀ ਆ ਜਾਂਦੀ, ਕੋਈ ਵੱਡੀ ਗੱਲ ਨਹੀਂ, ਪਰ ਫੇਰ ਵੀ ਆਪੋ ਆਪਦੀ ਮਸ਼ੀਨਰੀ ਦਾ ਜ਼ਰੂਰ ਧਿਆਨ ਰੱਖਿਆ ਕਰੋ। ਚਲੋ ਤਕਰੀਬਨ ਜਿੰਨੇ ਮਿਸਤਰੀਆਂ ਕੋਲੇ ਮਸ਼ੀਨਾਂ ਉਹ ਤਾਂ ਸਾਰੀਆਂ ਨਵੀਆਂ ਹੀ ਹੁੰਦੀਆਂ ਜੀ। ਜਿਹੜੇ ਆਪਾਂ ਕਿਰਾਏ 'ਤੇ ਮਸ਼ੀਨਾਂ ਲੈ ਕੇ ਆਉਂਦੇ ਆ ਜੀ, ਉਹਦੇ 'ਚ ਇਹ ਬਹੁਤ ਵੱਡੀ ਸਮੱਸਿਆ ਆਉਂਦੀ ਆ, ਕਿਉਂਕਿ ਜਿਹੜੀ ਕੋਈ ਰਿਪੇਅਰ ਕਰਨ ਵਾਲਾ ਕੰਮ ਆ ਕੋਈ ਨਹੀਂ ਕਰਾਉਂਦਾ ਜੀ, ਬਸ ਉਵੇਂ ਕੋਈ ਖੜਿਆ ਗਿਆ, ਕੋਈ ਲੈ ਗਿਆ, ਸਟੋਰ ਸੁਸਾਇਟੀ ਦੀਆਂ ਮਸ਼ੀਨਾਂ ਵਾ ਜਾਂ ਹੋਰ ਆ, ਇਸੇ ਕਰਕੇ ਮਸ਼ੀਨਾਂ ਦੀ ਭੰਨ ਤੋੜ ਬਹੁਤ ਹੁੰਦੀ। ਸਾਰੇ ਕਿਸਾਨ ਵੀਰੋ ਵੀਰੋ ਮਸ਼ੀਨਾਂ ਦਾ ਵੀ ਧਿਆਨ ਰੱਖਿਆ ਕਰੋ, ਤਾਂ ਜੋ ਜੇ ਕੋਈ ਨੁਕਸਾਨ ਹੋਇਆ ਹੁੰਦਾ ਤਾਂ ਦੱਸ ਕੇ ਉਹਦਾ ਕੰਮ ਜ਼ਰੂਰ ਕਰਾ ਦਿਆ ਕਰੋ ਵੀ ਹੋਰ ਕਿਸੇ ਕਿਸਾਨ ਭਰਾ ਦਾ ਆਪਣੇ ਦਾ ਨੁਕਸਾਨ ਨਾ ਹੋ ਜੇ। ਤੇ ਉਹ ਅੱਜ ਮਸ਼ੀਨ ਦੇ ਬ੍ਰੇਕਾਂ ਫੇਲ ਹੋਣ ਕਰਕੇ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ। ਤੇ ਜਾਣੀ ਇਹ ਚੀਜ਼ਾਂ ਦਾ ਵੀਰ ਬਣੇ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਜਦੋਂ ਵੀ ਤੁਸੀਂ ਮੋਟਰ ਪਾਉਣੀ ਹੈ, ਕੇਬਲ ਤੋਂ ਦੂਰ ਰਿਹਾ ਕਰੋ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਆਪਦੇ ਦੱਸਦੇ ਹਾਂ ਵੀ ਕਿਸੇ ਦੀ ਲੱਤ ਬਾਂਹ ਵਿੱਚ ਨਾ ਆ ਜਾਵੇ। ਤੇ ਕਿਉਂਕਿ ਜੇ ਕਈ ਵਾਰੀ ਆਪਾਂ ਮੋਟਰ ਪਾਉਂਦੇ ਹਾਂ ਜੀ, ਆਪਣੀ ਡਿਲੀਵਰੀ ਸਹੀ ਆ, ਤਾਂ ਕਈ ਵਾਰੀ ਮਸ਼ੀਨ ਦੀ ਤਾਰ ਟੁੱਟ ਜਾਂਦੀ ਹੈ ਜੀ। ਤਾਰ 'ਚ ਕੋਈ ਵਲ ਵਲ ਹੁੰਦਾ ਵਾ, ਤਾਰ ਵੀ ਟੁੱਟ ਸਕਦੀ ਆ, ਮਸ਼ੀਨ ਦੀ ਕੋਈ ਵਾਇਰਿੰਗ, ਗਰਾਰੀ, ਕੋਈ ਵੀ ਚੀਜ਼ ਟੁੱਟ ਸਕਦੀ ਆ, ਲੋਹੇ ਦਾ ਕੰਮ ਆ। ਸਾਰੇ ਕਿਸਾਨ ਵੀਰ ਆਪਦਾ ਧਿਆਨ ਰੱਖ ਕੇ ਕੰਮ ਕਰਿਆ ਕਰੋ ਤਾਂ ਜੋ ਆਪਣਾ ਕੋਈ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਬਾਕੀ ਜਿੰਨੇ ਵੀ ਸੁਝਾਅ ਆਪਾਂ ਦਿੰਦੇ ਰਹਿੰਦੇ ਆ, ਜੇ ਤੁਹਾਨੂੰ ਚੰਗੇ ਲੱਗਦੇ ਤਾਂ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਜਿੰਨੇ ਵੀ ਭਰਾ ਆਪਣੀ ਵੀਡੀਓ ਵੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਆਪਣੇ ਜਿੰਨੇ ਵੀ ਭਰਾ ਫੇਸਬੁੱਕ ਤੇ ਵੀਡੀਓ ਵੇਖਦੇ, ਪੇਜ ਨੂੰ ਫੋਲੋ ਕਰ ਲਿਆ ਕਰੋ ਜੀ ਤੇ YouTube ਵਾਲੇ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਜਿੰਨੇ ਵੀ ਅਸੀਂ ਜਾਣਕਾਰੀਆਂ ਦਿੰਨੇ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ। ਇਸ ਤਰ੍ਹਾਂ ਮੋਟਰ ਟੁੱਟ ਕੇ ਡਿੱਗੀ ਸੀ ਜੀ, ਤੇ ਆ ਵੇਖ ਲਓ ਸਣੇ ਮਸ਼ੀਨ ਦੀ ਤਾਰ ਸਾਰਾ ਕੁਝ ਬਾਹਰ ਆ ਗਿਆ ਜੀ। ਤੇ ਸਾਰੇ ਵੀਰ ਇਹ ਜ਼ਰੂਰ ਇਹ ਚੀਜ਼ਾਂ ਦਾ ਨਿੱਕੇ ਨਿੱਕਿਆਂ ਦਾ ਧਿਆਨ ਰੱਖਿਆ ਕਰੋ ਤਾਂ ਜੋ ਆਪਣਾ ਨੁਕਸਾਨ ਨਾ ਹੋਵੇ ਕਿਸੇ ਵੀ ਕਿਸਾਨ ਭਰਾ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।